ਭਾਰਤ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਯੂਪੀਐਸ ਸਕੀਮ ਲਾਗੂ ਕਰ ਦਿੱਤੀ ਹੈ, ਪਰ ਮੁਲਾਜ਼ਮ ਮੰਗ ਕਰ ਰਹੇ ਸਨ ਕਿ ਸਾਨੂੰ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਜੋ ਯੂਪੀਐਸ ਸਕੀਮ ਲਾਗੂ ਕੀਤੀ ਗਈ ਆ, ਉਸ ਦੇ ਵਿੱਚ ਜਿਸ ਕਰਮਚਾਰੀ ਦੀ ਸਰਵਿਸ ਪੱਚੀ ਸਾਲ ਪੂਰੀ ਹੋ ਚੁੱਕੀ ਆ, ਲਾਸਟ ਬਾਰਾਂ ਮਹੀਨੇ ਦਾ ਜੋ ਬੇਸਿਕ ਪੇ ਹੋਈ ਉਸ ਦਾ ਅੱਧਾ, ਜੋ ਮੰਨ ਲਓ ਪੰਜਾਹ ਪਰਸੈਂਟ ਉਹਨੂੰ ਪੈਨਸ਼ਨ ਲੱਗੇਗੀ, ਉਸ ਦੇ ਉੱਪਰ ਡੀਏ। ਇਸ ਤਰ੍ਹਾਂ ਹੀ ਜਿਸ ਕਰਮਚਾਰੀ ਦੀ ਸਰਵਿਸ ਦਸ ਸਾਲ ਪੂਰੀ ਹੋ ਚੁੱਕੀ ਆ, ਉਸ ਨੂੰ ਜੋ ਪੈਨਸ਼ਨ ਦਸ ਹਜ਼ਾਰ ਰੁਪਏ ਲੱਗੇਗੀ, ਉਸ ਦੇ ਉੱਪਰ ਡੀਏ ਲੱਗੇਗਾ। ਜੇਕਰ ਕਿਸੇ ਕਰਮਚਾਰੀ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਦੇ ਪਰਿਵਾਰ ਨੂੰ ਜੋ ਬੇਸਿਕ ਪੇ ਦਾ ਸੱਠ ਪਰਸੈਂਟ ਹੈ ਜੋ ਪੈਨਸ਼ਨ ਲੱਗੇਗੀ ਜੀ। ਪਰ ਜੋ ਕੇਂਦਰ ਸਰਕਾਰ ਦੇ ਮੁਲਾਜ਼ਮ ਆ, ਉਹ ਐਨਪੀਐਸ ਵਿੱਚੋਂ, ਯੂਪੀਐਸ ਵਿੱਚੋਂ ਕਿਸੇ ਨੂੰ ਚੁਣ ਸਕਦੇ ਹਨ। ਜੋ ਚੌਦਾਂ ਅਗਸਤ ਨੂੰ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਕੀਤੀ ਗਈ ਸੀ, ਉਸ ਵਿੱਚ ਦੋ ਸਬ ਕਮੇਟੀਆਂ ਬਣਾਈਆਂ ਗਈਆਂ ਸਨ, ਜਿਸ ਦੇ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਸ੍ਰੀ ਅਮਨ ਅਰੋੜਾ ਜੀ ਅਤੇ ਮੈਂਬਰ ਕੁਲਦੀਪ ਸਿੰਘ ਧਾਲੀਵਾਲ ਹਨ ਜੀ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜੋ ਏਰੀਅਰ ਹੈ ਪੇ ਕਮਿਸ਼ਨ ਦਾ, ਉਸ ਬਾਰੇ ਫੈਸਲਾ ਕਰਨਗੇ। ਇਸ ਤਰ੍ਹਾਂ ਡੀ ਦੇ ਕਿਸ ਤਰ੍ਹਾਂ ਬਕਾਇਆ ਡੀ ਦਾ ਏਰੀਅਰ ਬਾਰੇ ਵੀ ਉਹ ਫੈਸਲਾ ਕਰਨਗੇ। ਸਬ ਕਮੇਟੀ ਬਣਾ ਦਿੱਤੀ ਗਈ ਆ। ਜੋ ਸਾਡੇ ਰਿਟਾਇਰਮੈਂਟ ਹੋਏ ਸਾਥੀ ਉਹ ਮੰਗ ਕਰ ਰਹੇ ਸਨ ਕਿ ਇੱਕ ਇੱਕ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਗਿਆਰਾਂ ਤੱਕ ਜੋ ਮੁਲਾਜ਼ਮ ਹਨ, ਜਿਨ੍ਹਾਂ ਨੇ ਪੱਚੀ ਸਾਲ ਸਰਵਿਸ ਪੂਰੀ ਕਰ ਚੁੱਕੇ ਹਨ, ਉਹਨਾਂ ਨੂੰ ਪੂਰੀ ਪੈਨਸ਼ਨ ਲਾਭ ਦਿੱਤਾ ਜਾਵੇ। ਜੋ ਏਰੀਅਰ ਬਾਰੇ ਜੀ ਪੰਜਾਬ ਤੇ ਹਰਿਆਣਾ ਹਰਿਆਣਾ ਹਾਈ ਕੋਰਟ ਦਾ ਫੈਸਲਾ ਵੀ ਹੋ ਚੁੱਕਿਆ ਹੈ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਹਿ ਦਿੱਤਾ ਹੈ ਕਿ ਇਹਨਾਂ ਜੋ ਮੁਲਾਜ਼ਮ ਹਨ ਉਹਨਾਂ ਨੂੰ ਏਰੀਅਰ ਦਿੱਤਾ ਜਾਵੇ, ਕਿਉਂਕਿ ਕੁਝ ਸਾਡੇ ਜੋ ਸਾਥੀ ਰਿਟਾਇਰਮੈਂਟ ਹੋਏ ਮੁਲਾਜ਼ਮ ਅੱਸੀ ਸਾਲ ਤੋਂ ਉੱਪਰ ਦੇ ਹੋ ਚੁੱਕੇ ਹਨ, ਪਰ ਉਹ ਏਰੀਅਰ ਮੰਗ ਰਹੇ ਹਨ। ਪਰ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਜੋ ਪੰਜਾਬ ਦੇ ਮੁਲਾਜ਼ਮ ਦੁਖੀ ਹਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹਰਪਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਜੁਲਾਈ ਨੂੰ ਸਾਂਝੇ ਫਰੰਟ ਮੀਟਿੰਗ ਕੀਤੀ ਸੀ, ਇਸ ਕਿਹਾ ਸੀ ਕਿ ਆਉਣ ਵਾਲੀ ਬਾਈ ਅਗਸਤ ਨੂੰ ਤੁਹਾਡੇ ਨਾਲ ਮੀਟਿੰਗ ਕਰਾਂਗਾ, ਪਰ ਬਾਈ ਅਗਸਤ ਦੀ ਮੀਟਿੰਗ ਉਹ ਅੱਗੇ ਕਰ ਦਿੱਤੀ ਆ। ਇੱਕ ਹਾਸੋਹੀਣ ਗੱਲ ਇਹ ਆ ਕਿ ਜੋ ਹੁਣ ਮੀਟਿੰਗ ਹੋਣੀ ਆ ਜੀ ਬਾਰਾਂ ਸਤੰਬਰ ਨੂੰ, ਉਹ ਸਬ ਕਮੇਟੀ ਨਾਲ ਹੋਏਗੀ, ਨਾ ਕਿ ਮੁੱਖ ਮੰਤਰੀ ਨਾਲ ਹੋਏਗੀ, ਜਿਸ ਕਰਕੇ ਪੰਜਾਬ ਦੇ ਮੁਲਾਜ਼ਮ, ਰਿਟਾਇਰਮੈਂਟ ਮੁਲਾਜ਼ਮ ਬਹੁਤ ਦੁਖੀ ਹਨ। ਆਉਣ ਵਾਲੀ ਤਿੰਨ ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਹਰ ਜ਼ਿਲ੍ਹੇ ਤੋਂ ਗੱਡੀਆਂ ਰਾਹੀਂ, ਬੱਸਾਂ ਰਾਹੀਂ ਮੁਲਾਜ਼ਮ ਪਹੁੰਚਣਗੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਰੈਲੀ ਕਰਨਗੇ। ਧੰਨਵਾਦ ਸਾਥੀਓ।